ਮਿਟਾਏਗਾ ਏ। ਲੋਕੀ ਜਿਨ੍ਹਾਂ ਨੂੰ ਛੂਹਣ ਸੀ ਨਹੀਂ ਦਿੰਦੇ, ਗਲੇ ਚੁੱਕ ਕੇ ਉਹਨਾਂ ਨੂੰ ਲਾਏਗਾ ਏ। ਪੀਰ ਗੁਰੂ ਸੂਰਾ ਦੇਸ਼ ਭਗਤ ਕਹਿ ਕੇ, ਸਾਰੇ ਜੱਗ ਵਿੱਚ ਪੂਜਿਆ ਜਾਏਗਾ ਏ। ਫਾਹੀ ਕੱਟ ਕੇ ਗਲੋਂ ਗੁਲਾਮੀਆਂ ਦੀ, ਭਾਰਤ ਵਰਸ਼ ਆਜ਼ਾਦ ਕਰਾਏਗਾ ਏ। ਭਾਰਤ ਵਰਸ਼ ਆਜ਼ਾਦ ਕਰਾਏਗਾ ਏ।
ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਜੁਗੋ ਜੁਗ ਅਟਲ, ਰਹਿਮਤਾਂ ਦੇ ਖਜ਼ਾਨੇ, ਦਿਆਲਤਾ ਦੇ ਸਾਗਰ, ਦੀਨ ਦੁਨੀਆ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਅੰਦਰ ਜੁੜ ਬੈਠੇ ਸਨਮਾਨਯੋਗ ਮਾਈ ਭਾਈ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ। ਸਵੇਰ ਤੋਂ ਲੈ ਕਰਕੇ ਹੁਣ ਤੱਕ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕੇ ਜੀਵਨ ਕਾਲ ਦੀਆਂ ਕੁਝ ਘੜੀਆਂ, ਜੀਵਨ ਕਾਲ ਦੇ ਕੁਝ ਪਲ ਗਰੀਬ ਨਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਅੰਦਰ ਬਿਤਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਮਾਂ ਆਪ ਜੀ ਨੇ ਸਰਵਣ ਕਰ ਲਿਆ ਹੈ। ਮੈਂ ਯਤਨ ਕਰਾਂਗਾ ਆਪਣੇ ਰਹਿੰਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਇਤਿਹਾਸ ਦਾ ਕੋਈ ਨਿਵੇਕਲਾ ਪੰਨਾ ਸਾਂਝ ਪਾ ਕੇ ਉਹਦਾ ਰਿਜ਼ਲਟ ਤੁਹਾਡੇ ਸਨਮੁਖ ਰੱਖਣ ਦਾ ਯਤਨ ਕਰਾਂਗਾ। ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਹਾਂ ਵੀ ਜਿਸ ਅਸਥਾਨ ਉੱਤੇ ਅੱਜ ਆਪਾਂ ਜੁੜ ਕੇ ਬੈਠੇ, ਮੈਂ ਲਗਾਤਾਰ 2 ਸਾਲ ਇਸ ਪਾਵਨ ਅਸਥਾਨ ਉੱਤੇ ਬਿਨਾਂ ਕਿਸੇ ਭੇਟਾ ਤੋਂ, ਬਿਨਾਂ ਕਿਸੇ ਰੁਪਈਏ ਤੋਂ ਹਰ ਐਤਵਾਰ 2 ਸਾਲ ਲਗਾਤਾਰ ਇੱਥੇ ਹਾਜ਼ਰੀ ਭਰਦਾ ਰਿਹਾ ਵਾਂ। ਬਤੌਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਅੰਦਰ ਹਰ ਐਤਵਾਰ ਸ੍ਰੀ ਸੁਖਮਨੀ ਸਾਹਿਬ ਦਾ ਜਾਪ ਕਰਨ ਵਾਲੀ ਸੇਵਾ ਸੁਸਾਇਟੀ ਵੱਲੋਂ। ਔਰ ਗੁਰਦੁਆਰਾ ਸੰਤ ਸਾਹਿਬ ਜਦੋਂ ਨਵੀਂ ਨਵੀਂ ਪੁੰਨਿਆ ਸ਼ੁਰੂ ਹੋਈ ਤੇ ਮੈਂ ਤਕਰੀਬਨ 100 ਰੁਪਏ ਤੇ ਉੱਥੇ ਪੁੰਨਿਆ ਲਾਉਂਦਾ ਰਵਾਂ। ਹਰ ਪੁੰਨਿਆ ਉੱਤੇ 100 ਰੁਪਈਆ ਲੈ ਕੇ ਮੈਂ ਉੱਥੇ ਪੁੰਨਿਆ ਸ਼ੁਰੂ ਕੀਤੀ ਸੀ। ਸ਼ਾਇਦ ਪ੍ਰਬੰਧ ਦਾ ਕੋਈ ਪ੍ਰੋਬਲਮ ਸਮਝ ਲਾਂ, ਉਹਨਾਂ ਦੀ ਕੋਈ ਮਜਬੂਰੀ ਸਮਝ ਲਾਂ, ਜਿਹੜੇ ਉਹਨਾਂ ਨੇ ਮੈਨੂੰ 20 ਮਿੰਟ ਦਿੱਤੇ ਹੈ। ਸੋ ਆਓ ਆਪਾਂ ਬਹੁਤੇ ਲੰਮੇ ਚੌੜੇ ਪ੍ਰੋਜੈਕਟ ਦੇ ਵਿੱਚ ਪੈਣ ਦਾ ਯਤਨ ਨਹੀਂ ਕਰਨਾ, ਆਪਾਂ ਯਤਨ ਕਰਨਾ ਵੀ ਜਿੰਨਾ ਕੁ ਸਮਾਂ ਦਿੱਤਾ ਗਿਆ ਉਹਦੇ ਵਿੱਚ ਆਪਾਂ ਹਾਜ਼ਰੀ ਲਵਾ ਲੈਣੀ ਹੈ। ਮਨ ਬਿਰਤੀ ਇਕਾਗਰ ਕਰਕੇ ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸੀਸ ਝੁਕਾਓ ਤੇ ਕੋਈ ਵੀ ਰਸਨਾ ਵਾਂਝੀ ਨਾ ਰਹੇ। ਤੁਸੀਂ ਜਿੰਨੇ ਵੀ ਜੁੜ ਕੇ ਬੈਠੇ ਹੋ, ਮੁਬਾਰਕਬਾਦ ਹੋ, ਤੁਹਾਡੀਆਂ ਹਾਜ਼ਰੀਆਂ ਗੁਰੂ ਬਾਬਾ ਆਪਣੇ ਚਰਨਾਂ ਵਿੱਚ ਪ੍ਰਵਾਨ ਕਰ ਲੈਣ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਜੀ, ਨਾਨਕ ਨਾਮ ਤੇਰੇ ਭਾਣੇ ਬੁਲਾਓ ਫਤਿਹ। ਦੋਵੇਂ ਹੱਥ ਜੋੜੋ, ਲਗਾਓ ਚੌਂਕੜਾ, ਮਨ ਬਿਰਤੀ ਇਕਾਗਰ ਕਰਕੇ ਦੋਵੇਂ ਹੱਥ ਜੋੜ ਕੇ ਝੁਕਾ ਕੇ ਸੀਸ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਆਪ ਜੀ ਨੇ ਸਰਵਣ ਕੀਤਾ ਹੈ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਪੁਰਬ ਦਾ ਪ੍ਰਸੰਗ। ਤੇ ਹੁਣ 20 ਮਿੰਟਾਂ ਦੇ ਵਿੱਚ ਮੈਂ ਯਤਨ ਕਰਨਾ ਵੀ ਜਿਹੜਾ ਪੰਨਾ ਛੋਹ ਲਵਾਂ, ਉਹਦਾ ਰਿਜ਼ਲਟ ਤੁਹਾਡੇ ਸਨਮੁਖ ਰੱਖ ਸਕਾਂ। ਮਨ ਬਿਰਤੀ ਇਕਾਗਰ ਕਰਕੇ ਆਪਣਾ ਧਿਆਨ ਲੈ ਚੱਲੋ। ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਵੱਲੋਂ ਉਹ ਉਸਾਰੀ ਹੋਈ, ਉਹ ਪ੍ਰਗਟ ਕੀਤੀ ਹੋਈ ਅਨੰਦਪੁਰ ਦੀ ਧਰਤੀ, ਜਿਸ ਅਨੰਦਪੁਰ ਦੀ ਧਰਤੀ ਉੱਤੇ ਸਿੱਖਾਂ ਦਾ ਇੱਕ ਤਖਤ, ਸਿੱਖਾਂ ਦੀ ਇੱਕ ਸਰਮੌਰ ਜਗ੍ਹਾ, ਜਿਹਨੂੰ ਕੇਸਾਂ ਦੀ ਮਹਾਨਤਾ ਨੂੰ ਦਰਸਾਉਂਦਿਆਂ ਉਹਦਾ ਨਾਂ ਰੱਖਿਆ ਗਿਆ ਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਠੇਰੀ ਉੱਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉਹਨਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਆਣ ਕੇ ਗੁਰੂ ਦੇ ਕਵੀ, ਗੁਰੂ ਦੇ ਕਵੀਸ਼ਰ ਹਾਜ਼ਰੀ ਲਵਾਉਂਦੇ ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਵੱਡਾ ਮਾਣ ਤੇ ਵੱਡਾ ਸਤਿਕਾਰ ਦੇ ਕੇ ਨਵਾਜਦੇ ਆ। ਜੇ ਸਤਿਗੁਰਾਂ ਦੇ ਪਾਸੋਂ ਕਿਸੇ ਗੱਤਕਾ ਵਾਚਕ ਸਿੰਘ ਨੇ ਆਉਣਾ, ਸੱਚੇ ਪਾਤਸ਼ਾਹ ਨੇ ਕਹਿਣਾ, ਸਿੰਘਾ ਆਪਣੀ ਕਲਾ ਦਾ ਪ੍ਰਦਰਸ਼ਨ, ਆਪਣੀ ਕਲਾ ਦਾ ਹੁਨਰ, ਆਪਣੀ ਕਲਾ ਦਾ ਤਜਰਬਾ ਸੰਗਤਾਂ ਦੇ ਸਨਮੁਖ ਰੱਖ। ਉਹ ਗੱਤਕਾ ਵਾਚਕ ਸਿੰਘਾਂ ਨੇ ਗੱਤਕਾ ਵਿਖਾਉਣਾ, ਗੱਤਕੇ ਦੇ ਜੌਹਰ ਵਿਖਾਉਣੇ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਵੱਡੇ ਮਾਣ ਤੇ ਵੱਡੇ ਸਤਿਕਾਰ ਦੇ ਕਰਕੇ ਨਿਵਾਜਿਆ ਕਰਨਾ। ਅੱਜ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦਾ ਲੱਗਾ ਵਾ ਦਰਬਾਰ। ਲੱਗੇ ਹੋਏ ਦਰਬਾਰ ਅੰਦਰ ਇੱਕ ਮਦਾਰੀ ਵੱਡਾ ਸਾਰਾ ਰਿੱਛ ਲੈ ਕੇ, ਹੱਥ ਵਿੱਚ ਡਮਰੂ ਲੈ ਕੇ ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪੇਸ਼ ਹੋਇਆ। ਉਹਨੇ ਦੋਵੇਂ ਹੱਥ ਜੋੜ ਕੇ ਗਲ ਵਿੱਚ ਪਾ ਕੇ ਪੱਲਾ, ਨੈਣ ਨੀਵੇਂ ਕਰਕੇ ਆਖਿਆ, ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ, ਸੱਚੇ ਪਾਤਸ਼ਾਹ, ਜਿੱਥੇ ਆਪ ਜੀ ਕਵੀਆਂ ਨੂੰ ਸਨਮਾਨ ਦੇ ਕੇ ਨਵਾਜਦੇ ਹੋ, ਜਿੱਥੇ ਆਪ ਜੀ ਗੱਤਕਾ ਵਾਚਕ ਸਿੰਘਾਂ ਨੂੰ ਸਮਾਂ ਦੇ ਕੇ ਨਵਾਜਦੇ ਹੋ, ਜਿੱਥੇ ਆਪ ਜੀ ਪਹਿਲਵਾਨਾਂ ਨੂੰ ਸਮਾਂ ਦੇ ਕੇ ਨਵਾਜਦੇ ਹੋ, ਉੱਥੇ ਗਰੀਬ ਦੇ ਕੋਲ ਇੱਕ ਕਲਾ ਵਾ, ਗਰੀਬ ਦੇ ਕੋਲ ਇੱਕ ਆਰਟ ਆ, ਗਰੀਬ ਦੇ ਕੋਲ ਇੱਕ ਹੁਨਰ ਆ। ਜੇ ਤੁਹਾਡੀ ਰਹਿਮਤ ਹੋਵੇ, ਜੇ ਤੁਹਾਡੀ ਕਿਰਪਾ ਹੋਵੇ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਆਪਣੀ ਕਲਾ ਦਾ ਪ੍ਰਦਰਸ਼ਨ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਵਾਂ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਸਿੰਘਾ, ਤੇਰੇ ਕੋਲ ਕੀ ਕਲਾ ਵਾ, ਤੇਰੇ ਕੋਲ ਕੀ ਆਰਟ ਆ, ਤੇਰੇ ਕੋਲ ਕੀ ਹੁਨਰ ਆ? ਉਹ ਕਹਿੰਦਾ, ਜੀ ਮੈਂ ਇੱਕ ਤਮਾਸ਼ਗੀਰ ਆ। ਸੱਚੇ ਪਾਤਸ਼ਾਹ ਨੇ ਜਦੋਂ ਤਮਾਸ਼ਗੀਰ ਸ਼ਬਦ ਸੁਣਿਆ ਤੇ ਖਿੜਖੜਾ ਕੇ ਹੱਸ ਕੇ ਕਹਿੰਦੇ, ਵਾਹ ਭਾਈ ਸਿੰਘਾ, ਇਹ ਜਗਤ, ਇਹ ਸਰਾਂ, ਇਹ ਸੰਸਾਰ, ਇਹ ਜਹਾਨ, ਇਹ ਸਮੁੱਚੀ ਕਾਇਨਾਤ ਇੱਕ ਤਮਾਸ਼ਾ ਹੈ ਤੇ ਮਨੁੱਖ ਇਹ ਤਮਾਸ਼ਾ ਵੇਖਣ ਵਾਸਤੇ ਸੰਸਾਰ ਉੱਤੇ ਆਇਆ ਹੈ। ਸੰਸਾਰ ਉੱਤੇ ਆਇਆ ਮਨੁੱਖ ਤਮਾਸ਼ਾ ਵੇਖ ਕੇ ਇੱਕ ਨਾ ਇੱਕ ਦਿਨ ਇਸ ਸੰਸਾਰ ਉੱਤੋਂ ਚਲਿਆ ਜਾਂਦਾ।